ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਟਾਈਮ ਮਾਰਨਿੰਗ ਦਾ ਹੋ ਗਿਆ। ਉਹ ਦੇਖੋ ਸੂਰਜ ਆ ਗਿਆ, ਚਾਨਣ ਕਰਤਾ ਸੂਰਜ ਨੇ, ਥੋੜਾ ਜਿਹਾ ਤਾਂ ਨਿਕਲਿਆ ਆ। ਟਾਈਮ ਹਜੇ ਵੱਜੇ ਆ ਸਵਾ ਸੱਤ ਹੋਏ ਆ। ਆਪਾਂ ਗੁਰਦੁਆਰਾ ਸਾਹਿਬ ਜਾ ਆਏ ਆ ਹੁਣ ਤੇ ਆ ਕੇ ਮਸ਼ੀਨ ਲਾ ਲਈ ਆ ਕੱਪੜਿਆਂ ਵਾਲੀ। ਕੋਈ ਡੇਲੀ ਦਾ ਰੂਟੀਨ ਜਿਹੜਾ ਆਪਣਾ ਕੰਮ ਧੰਦੇ ਹੁੰਦੇ ਆ ਬੁੜੀਆਂ ਦੇ, ਭਾਂਡੇ ਮਾਂਜ ਲਓ, ਕੱਪੜੇ ਧੋ ਲਓ। ਮੈਂ ਬਸ ਸਭ ਤੋਂ ਪਹਿਲਾਂ ਮੈਂ ਮਸ਼ੀਨ ਲਾ ਕੇ ਫਿਰ ਮੈਂ ਭਾਂਡੇ ਟੱਬ ਭਰ ਕੇ ਰੱਖ ਲਿਆ ਪਾਣੀ ਦਾ, ਡਰਮ ਡਰੁੰਮ ਕੋਲੇ ਇਕੱਠੇ ਕਰ ਲਏ ਆ ਸਾਰੇ। ਹੁਣ ਸਾਰੇ ਭਾਂਡੇ ਇਕੱਠੇ ਕਰਕੇ ਧੋ ਕੇ ਫਿਰ ਕੱਪੜੇ ਧੋਵਾਂਗੇ ਆਪਾਂ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਆਪਣੇ ਜਿਹੜੇ ਨਿੱਤੇ ਨਿੱਕੇ ਪੱਪੀ ਸੀਗੇ, ਉਹ ਹੁਣ ਉਹਦੇ 'ਚ ਪਲੇਟ 'ਚ ਦੁੱਧ ਪੀਣ ਲੱਗ ਗਏ ਆ। ਥੋੜੇ ਜਿਹੇ ਹੋ ਗਏ ਆ ਵੱਡੇ, ਮੈਨੂੰ ਲੱਗਦਾ ਮਹੀਨੇ ਤੋਂ ਤਾਂ ਹਜੇ ਘੱਟ ਆ, ਦੋ ਤਿੰਨ ਤਰੀਕ ਨੂੰ ਹੋਣਾ ਹੋਣਾ ਉਹਨਾਂ ਨੇ ਮਹੀਨੇ ਦੇ। ਤੇ ਅੱਜ ਆਪਾਂ ਸਵਖਤੇ ਹੀ ਸਵੇਰੇ ਕਰ ਲਿਆ ਬਲੌਗ ਸ਼ੁਰੂ। ਫਿਰ ਨਿੱਤ ਵੱਡਾ ਦਿਨ ਹੋਵੇ, ਮੈਨੂੰ ਤਾਂ ਬਸ ਇੱਕ ਇੰਨਾ ਹੈ ਵੀ ਇੱਕ ਹੁੰਦੇ ਆ ਜਿਹੜੇ ਬਲੌਗਰ, ਉਹਨਾਂ ਦੇ ਮਗਰ ਮਗਰ ਕੈਮਰੇ ਵਾਲੇ ਹੀ ਫਿਰਦੇ ਹੁੰਦੇ। ਮੈਂ ਤਾਂ ਆਪ ਹੀ ਕੈਮਰਾਮੈਨ ਆ ਤੇ ਆਪ ਹੀ ਮੈਂ ਗੱਲਾਂ ਬਾਤਾਂ ਕਰਨੀਆਂ ਸੁਣਾਉਣੀਆਂ ਹੁੰਦੀਆਂ ਤੁਹਾਨੂੰ। ਹਾਂ, ਆ ਦੇਖੋ ਆਪਣੀ ਮੰਗੋ। ਹਾਂ ਮੰਗੋ, ਮੰਗੋ ਪੱਠੇ ਖਾਣ ਲੱਗ ਗਈ ਆ। ਦੂਜੀ ਛੋਟੀ, ਉਹਦੀਆਂ ਅੱਖਾਂ ਬਹੁਤ ਸੋਹਣੀਆਂ ਗੋਲ ਗੋਲ ਬੰਟਿਆਂ ਵਰਗੀਆਂ, ਮੈਂ ਤੁਹਾਨੂੰ ਦਿਖਾਉਣੀ ਆ। ਇਹ ਸੀਗੀ ਆਪਣੀ ਅਤਰੀ, ਉਹ ਅਤਰੀ, ਆ ਦੇਖ ਕਿੰਨੀ ਕਿਊਟ ਆ ਅਤਰੀ। ਹਾਂ, ਇਹ ਆਪਣੀਆਂ ਦੋਨੇ ਵੱਛੀਆਂ ਨਾ ਨਸਲ ਵਾਲੀਆਂ। ਹੁਣ ਇਹਨਾਂ ਵਾਸਤੇ ਲੈ ਕੇ ਆਂਦੀ ਆ ਫੀਡ ਜੀ ਪਾਉਣ ਵਾਸਤੇ ਛੋਟੇ ਛੋਟੇ ਪੈਕਟਾਂ 'ਚ, ਉਹ ਆਪਾਂ ਇਹਨਾਂ ਨੂੰ ਪਾਇਆ ਕਰਾਂਗੇ, ਫਿਰ ਇਹ ਥੋੜੀ ਸੋਹਣੀ ਗਰੋਥ ਕਰਨਗੀਆਂ। ਇੱਧਰ ਬੈਠੀ ਆਪਣੀ ਬੀਰੀ, ਇਹ ਬੀਰੀ, ਹਾਂ ਇਹ ਵੀ ਬਹੁਤ ਇਹਨੇ ਦੂਜੀਆਂ ਗਾਈਆਂ ਦਾ ਦੁੱਧ ਪੀ ਪੀ ਕੇ ਮੋਟੀ ਹੋਈ ਹੈ। ਇਹ ਜਿਹੜੀ ਆਪਾਂ ਵੀ ਸੂੰਦੀ ਸੀਗੀ ਗਾਂ, ਉਹਦਾ ਆਪਾਂ ਦੁੱਧ ਜਿੰਨੇ ਦਿਨ ਨਹੀਂ ਸੀ ਘਰੇ ਵਰਤਣ ਲੱਗਦੇ ਉਹਨੇ ਦਿਨ ਫਿਰ ਪਿਆਉਂਦੇ ਸੀਗੇ, ਚੋ ਕੇ ਇਸੇ ਨੂੰ ਪਿਆ ਦਿੰਦੇ ਹੁੰਦੇ ਸੀਗੇ। ਤੇ ਚਲੋ ਜੀ, ਜੁੜੇ ਰਹੋ ਵੀਡੀਓ ਦੇ ਨਾਲ, ਕਰਦੇ ਆਪਾਂ ਗੱਲਾਂ ਬਾਤਾਂ, ਪੂਰੇ ਦਿਨ ਦੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ, ਮੈਂ ਉਹਨਾਂ ਦੇ ਮੂਹਰੇ ਪਲੇਟ ਰੱਖਣ ਲੱਗੀ ਸੀ, ਫਿਰ ਮੈਨੂੰ ਕੁਦਰਤੀ ਯਾਦ ਆ ਗਿਆ, ਮੈਂ ਆਖਿਆ ਮੈਂ ਫੋਨ ਚੱਕਾਂ ਤੇ ਦਿਖਾਉਣੀ ਆਪਾਂ ਤੁਹਾਨੂੰ ਵੀ ਵੀ ਕਿਵੇਂ ਦੁੱਧ ਪੀਂਦੇ ਆਪਣੇ। ਉਹਨਾਂ ਦੇ ਸਾਰਿਆਂ ਦੇ ਮੈਂ ਤਾਂ ਨਾਂ ਵੀ ਰੱਖਤੇ, ਕਿਸੇ ਦਾ ਲੁੱਦਰ ਰੱਖਤਾ, ਡੱਬੂ ਰੱਖਤਾ, ਡਾਲਰ ਰੱਖਦਾ, ਕਿਸੇ ਦਾ ਜੁਗਨੂ ਰੱਖਤਾ, ਐਵੇਂ ਐਵੇਂ ਕਰਕੇ ਨਾਂ ਰੱਖਦੇ ਆ ਆਪਾਂ ਸਾਰਿਆਂ ਦੇ। ਤੇ ਆਹ ਆਪਾਂ ਪਾ ਲਿਆ ਉਹਨਾਂ ਵਾਸਤੇ ਪਲੇਟ ਦੇ ਵਿੱਚ ਦੁੱਧ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਬੈਕ ਕੈਮਰਾ ਕਰ। ਚਲੋ ਵੀ ਚਲੋ, ਤੂੰ ਇੱਧਰ ਦੀ ਆ ਓਏ। ਦੇਖੋ ਹੋ ਗਿਆ ਸ਼ੁਰੂ ਨਾ, ਇਹਨਾਂ ਨੂੰ ਹੁਣ ਪਤਾ ਲੱਗ ਗਿਆ, ਭੁੱਖ ਵੀ ਮਿਟ ਜਾਂਦੀ ਇਹਨਾਂ ਦੀ। ਪੀਲਾ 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 ਆ, ਤੂੰ ਵੀ ਗੋਲਡਨ ਡੱਬੂ, ਤੂੰ ਵੀ ਪੀ ਪੀ ਲੋ। ਨਾ ਲਈ ਜਾ, ਨਾ ਨਾ ਪੀ ਲੈਂਦੇ, ਚੱਲ ਬਾਹਰ, ਚੱਲ ਬਾਹਰ ਹਟ, ਆਪ ਹੀ ਪੀ ਜਾਨੀ ਆ। ਨੋ ਪੀਣ ਦੇ ਇਹਨਾਂ ਨੂੰ, ਚਲੋ ਪੀਓ। ਪਲੇਟ ਦੇ ਲੀਜਾ ਨਾ।
ਕੇ ਦਿੱਤਾ।
ਇਹਨੂੰ ਵੀ ਕਰਾਂਗੇ ਸਾਫ਼ ਵੀ।
ਹਾਂ।
ਹੋਰ
ਲੋ ਜੀ।
ਆਂਟੀ ਰਾਣੀ ਸਾਗ ਤਾਂ ਰਾਣੀ ਸਾਗ ਉਹਦੇ ਚ ਪੈ ਜਾਣਾ, ਸਾਗ ਢੱਕ ਲਾ।
ਹਟ ਜਾ। ਆ ਦੀਦੀ ਚੌਲਾਂ ਦਾ ਭਰ ਲਾਂ ਮੈਂ, ਚੌਵੇਂ ਮੱਥਿਆਂ ਨੂੰ ਚਾਹੀਦੀ।
ਲੈ ਸਾਗ ਢੱਕ ਲਾ ਹੁਣ ਤੂੰ।
ਢੱਕ ਦੇ, ਢੱਕ ਦੇ।
ਆਹ ਪਤਾ ਨਹੀਂ ਕੀ ਚੀਜ਼ ਹੈ, ਟੂਟੀਆਂ ਇਹਨੂੰ।
ਇਹ ਉਹ ਆ ਟੂਟੀਆਂ ਥੱਲੇ ਲਾਉਣ ਵਾਲੀਆਂ।
ਲੈ ਆ ਪੀਪੇ ਦਾ ਢੱਕਣ ਲਾ ਮੂੰਹ ਤੇ ਸਾਫ਼ ਕਰ ਲੈ।
ਇੱਥੇ ਕਿਵੇਂ ਚੱਪ ਚੱਪ ਕਰਦਾ।
ਚੌਲਾਂ ਦੇ।
ਤੇ ਹੋਰ ਗਾਹੋ ਗਰਮ ਪਾਣੀ ਨਾਲ ਨਾ ਸਰਫ ਪਾ ਕੇ ਲਾਉਣ ਵਾਲਾ।
ਲਿਆ ਮੈਨੂੰ ਨਾਂਗਾ ਦਿਓ,
ਇਧਰੋਂ ਲੈ ਡੱਬਾ।
ਮੜੇ ਬਿਠਾ ਤਾਂ ਪਰਾਂ।
ਨਾਂਗਾ ਦਿਓ। ਲਿਆ ਮੈਂ ਸਾਗ ਢੱਕ ਲਾਂ।
ਆ ਲਿਫਾਫੇ ਚੇਂਜ ਕਰ ਦੇ ਜਿਹੜੇ ਆ ਖਰਾਬ ਆ।
ਲੈ ਮੈਂ ਢੱਕਣ ਕਰਾਈ ਕੜਾਈ ਇੱਥੇ।
ਹਾਂ ਕੋਈ ਨਹੀਂ, ਇਹ ਚ ਤਾਂ ਸਾਰੇ ਖਾਲੀ ਡੱਬੇ ਹੋਣੇ
ਕੀ ਕਰਦੀਆਂ ਤੁਸੀਂ ਵੀਡੀਓ ਬਣਾਉਣੀ?
ਆਹ ਪਤਾ ਨਹੀਂ ਕੀ,
ਆ। ਵੀ ਡੱਬਾ ਉੱਤੋਂ ਸਾਫ਼ ਹੀ ਕਰ ਦਾਂਗੇ, ਇਹਦੇ ਵਿੱਚ ਉਹ ਆ
ਆਹ ਕੀ ਚੀਜ਼ ਆ? ਰਾਖ ਰਾਖ।
ਰਾਖ ਬਾਬਾ ਵੱਟੀਆਂ ਜਿਹੀ। ਆ ਵੀ ਵਿਹਲੀ ਆ ਲੈ, ਥੱਲੇ ਪੋਚੇ ਨੂੰ ਬਾਲਟੀ ਹੈ ਨਹੀਂ, ਐਵੇਂ ਢੱਕਣ ਲਾ ਕੇ ਰੱਖੀ ਪਈ। ਇੱਕ ਉੱਤੇ ਪਈ ਆ ਬਾਲਟੀ।
ਨਹੀਂ, ਇਹਦੇ ਚ ਸੇਵੀਆਂ ਕੱਢੀਆਂ।
ਫੜੀ।
ਉਧਰ ਜਿਹੜੀ ਉਤਲੀ ਆ ਉਹ ਲਾਇਓ ਪੋਚੇ ਨੂੰ, ਇਹ ਤਾਂ ਧੋਣੀ ਆ। ਇਹਦੇ ਤਾਂ ਜ਼ਰੂਰੀ ਚੀਜ਼ਾਂ ਵਰਤਣ ਵਾਲੀਆਂ ਪਈਆਂ ਨੇ।
ਉਹ ਲਾਈ ਹੁਣ ਪਹਿਲਾਂ ਤਾਂ ਤੋਂ ਸ਼ੀਕੂ ਜੇ ਹੌਲੀ ਕੁ ਦੇਣੇ।
ਇਹਦੇ ਤੇ ਜਿਵੇਂ ਸੇਮ
ਸੋਨੀ, ਫਿਰ ਝਾੜੂ ਨਾਲ ਪਹਿਲਾਂ ਜਾਲੇ ਛੱਤ ਸਾਰਾ ਕੁਝ ਕਰ ਲੈ।
ਹਾਂ, ਇਹਨੂੰ ਕਹਿ ਤੂੰ ਸਾਗ ਬਾਹਰ ਲੈ ਜਾ।
ਲਜਾਨੀ ਹੁਣ ਮਾੜਾ ਤੱਤਾ ਤਾਂ ਕਰਨਾ।
ਲੈ ਹਟ ਦੋ ਮਿੰਟ। ਹਾਂਜੀ, ਆਪਾਂ ਚੱਲੇ ਆ ਆਪਣੇ ਛੋਟੇ ਵੀਰ ਬੱਬੂ ਦੀ ਹੈਗੀ ਅੱਜ ਬਰਛੀ, ਸ਼ਹੀਦੀ ਦੇਣਾ ਉਹਨਾਂ ਦਾ, ਤੇ ਆਪਾਂ ਪਹੁੰਚਦੇ ਆ ਅੱਡੇ ਤੇ, ਜਾ ਕੇ ਦਿਖਾਵਾਂਗੇ ਤੁਹਾਨੂੰ ਵੀ ਕਿੱਦਾਂ ਸਾਰੇ ਜਾਣੇ ਸ਼ਰਧਾ ਦੇ ਫੁੱਲ ਭੇਟ ਕਰਦੇ ਸ਼ਹੀਦ ਵੀਰ ਨੂੰ। ਨਾਲ ਸਰਬਜੀਤ ਕੌਰ, ਇੱਧਰ ਚਾਚੀ ਚਰਨਜੀਤ, ਅਸੀਂ ਚੱਲੇ ਸਾਰੇ ਜਾਣੇ। ਚਲੋ ਜੀ, ਕਰਦੇ ਹਾਂ ਗੱਲਬਾਤ ਜਾ ਕੇ ਹੋਰ ਸਾਰੀਆਂ ਜਾਣੀਆਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਮੇਰੇ ਨਾਲ ਨਹੀਂ ਹਜੇ ਐਕਟੀਵੇਟ ਨਹੀਂ ਹੋਇਆ। ਹਾਂ ਹਾਂ, ਐਕਟੀਵੇਟ ਨਹੀਂ ਹੋਇਆ ਮੇਰੇ ਨਾਲ, ਕਿਉਂਕਿ ਹਜੇ ਇਹਨਾਂ ਦੀਆਂ ਗਵਾਹੀਆਂ ਦੂਜਿਆਂ ਦੀਆਂ ਚੱਲੀ ਜਾਂਦੀਆਂ ਮੈਨੂੰ ਲੱਗਦਾ। ਬਾਕੀ ਚਲੋ ਕੋਈ ਗੱਲ ਨਹੀਂ, ਇੱਕ ਵਾਰੀ ਸਾਈਨ ਕਰਕੇ।
ਸਕੂਲ ਦੀਆਂ ਵਿਦਿਆਰਥਣਾਂ ਸ਼ਹੀਦ ਸਿਪਾਹੀ ਲਖਵੀਰ ਸਿੰਘ ਜੀ ਦੀ ਬਰਸ਼ੀ ਵਿੱਚ ਸੰਬੰਧਿਤ ਇੱਕ ਸ਼ਬਦ ਪੇਸ਼ ਕਰਨ ਜਾ ਰਹੀਆਂ ਹਨ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਦਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸੋਲ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਇਨਸਾਫ ਕਰੇ, ਕੈਸੀ ਹੋਣੀ ਐ ਖੇਡੀ ਚਾਲ ਜੀ। ਗੰਗੂ ਪਾਪੀ ਉਹਨਾਂ ਦੇ ਨਾਲ ਜੀ। ਸੱਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸੱਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਉਸ ਵੇਲੇ ਦਾ ਸੁਣ ਲੋ।
ਲਓ ਜੀ, ਟਾਈਮ ਹੋ ਗਿਆ ਸ਼ਾਮ ਦਾ, ਸਵਾ ਸੱਤ ਹੋ ਗਏ ਆ। ਦਾਲ ਆਪਾਂ ਬਣਾ ਲਈ ਹੈ। ਦਾਲ ਬਣਾਈ ਸੀ ਚੁੱਲ੍ਹੇ ਤੇ, ਤੇ ਦਾਲ ਨੂੰ ਨਾ ਤੜਕਾ ਨਹੀਂ ਸੀ ਲਾਇਆ। ਹੁਣ ਲਾ ਕੇ ਦਾਲ ਨੂੰ ਤੜਕਾ ਤੇ ਵਿੱਚ ਧਨੀਆ ਧੁਨੀਆ ਪਾ ਕੇ ਗੈਸ ਤੇ ਰੱਖ ਲਈ ਆ। ਤੇ ਦਿਖਾਉਨੇ ਅੱਜ ਅੱਜ ਆਪਾਂ ਕੀਤੀ ਰਸੋਈ ਸਾਫ਼। ਇੰਨਾ ਮੱਖੀਆਂ ਨੇ ਗੰਦ ਪਾਇਆ ਪਿਆ ਸੀ, ਮਖਿਆਲ ਖਾਨਾ ਹੈ ਹੀ ਬਹੁਤ। ਹਜੇ ਵੀ ਦੇਖੋ ਡੋਲਣੀ ਤੇ ਕਿੰਨੀਆਂ ਬੈਠੇ ਲੈ। ਅੱਜ ਸਵੇਰੇ ਹਜੇ ਮਾਂਜ ਕੇ ਰੱਖੀਆਂ, ਹੁਣ ਉਨੀਆਂ ਹੀ ਫੇਰ ਆ ਜਾਂਦੀਆਂ। ਚਲ ਥੋੜਾ ਜਿਹਾ ਹੌਲਾ ਅੰਗਾਰਾ ਜਿਹਾ ਹੋ ਗਿਆ, ਚੱਕ ਹੱਲ ਜੀ ਕਰ ਲਈ ਨਾ ਸਾਰੇ ਸਮਾਨ ਦੀ, ਤੇ ਹੌਲਾ ਹੌਲਾ ਲੱਗਣ ਲੱਗ ਗਿਆ
ਪਤਾ ਮੈਂ ਲੀੜਿਆਂ ਤੇ ਸੜੋ ਜਾਏਗੀ।
ਫਰਿੱਜ। ਕਾਹਦੇ ਤੇ?
ਲੀੜਿਆਂ ਤੇ।
ਲੀੜਿਆਂ ਤੇ ਕਿ ਭਾਂਡਿਆਂ ਤੇ?
ਆਹੋ, ਭਾਂਡਿਆਂ ਤੇ।
ਭਾਂਡਿਆਂ ਤੇ ਬੀਬੀ ਕਿੱਥੇ, ਆਪਾਂ ਨਿੱਤ ਤਾਂ ਲਾਉਣੀਆਂ ਪੈਂਦੀਆਂ, ਡੋਲਣੀਆਂ ਡੋਲਣੀਆਂ ਵਰਤਣੀਆਂ ਪੈਂਦੀਆਂ।
ਨਹੀਂ, ਮੇਰੀ ਤਾਂ ਗੱਲ ਤਾਂ ਸੁਣ, ਦੂਜਾ ਕਿੰਨੇ ਟਾਈਮ ਹੋ ਗਿਆ?
ਹੈਂ, ਸਾਢੇ ਸੱਤ, ਸਾਢੇ ਸੱਤ ਹੋ ਗਏ।
ਸਾਢੇ ਸੱਤ ਤੇ ਜਾਲੀ ਬਣਾਈ ਜਾਂਦਾ।
ਅੱਜ ਇਹ ਵੀ ਹਿੱਲ ਗਿਆ ਹੋਊਗਾ ਮਾੜਾ ਮੋਟਾ।
ਨਹੀਂ ਤਾਂ ਸਹੀ ਪਾ ਕੇ ਆਈ ਸੀ।
ਕਰ ਦਿੰਨੀ ਆ।
ਕਹੀਂ ਕਿ ਉਧਰ ਦਾ ਵੀ ਕਰਕੇ
ਲਓ ਜੀ, ਬਸ ਰੋਟੀ ਰਹਿ ਗਈ ਕੱਲੀ, ਬਾਕੀ ਸਾਰੇ ਆਪਾਂ ਕੰਮ ਧੰਦੇ ਨਿਬੇੜ ਲਏ ਆ।
ਜਦੋਂ ਚਾਰ ਵੱਜ ਜਾਂਦੇ ਉਦੋਂ ਮੈਂ ਸੋਚਦੀ।
ਤੇ ਚਲੋ ਜੀ, ਵੀਡੀਓ ਨੂੰ ਪਹਿਲੀ ਵਾਰ ਦੇਖਦੇ ਹੁੰਨੇ ਬਲੌਗ ਨੂੰ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ,
ਪੰਜ ਵੱਜ ਜਾਂਦੇ ਉਦੋਂ ਮੈਂ ਕਹਿੰਦੀ
ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਅੱਜ ਵਾਲੀ ਵੀਡੀਓ the and ਆਪਾਂ ਕਰਦੇ ਹਾਂ ਇੱਥੇ ਹੀ।
ਇੱਥੋਂ ਜਾਈਦਾ ਨਾ।
ਮਿਲਦੇ ਹਾਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ।
ਕਰਾਉਣੀ ਆ ਉਹ ਵੀ ਹੋਰ ਸਹੀ ਕਰਾਉਣਾ।
ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ। ਚਲੋ ਜੀ, ਖੁਸ਼ ਰਹੋ, ਆਬਾਦ ਰਹੋ, ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਕਰੋ ਜੀ। ਠੀਕ ਹੈ।